ਅਮਰitsar ਦੇ ਰਾਮਨਗਰ ਕਲੋਨੀ ਵਿੱਚ ਦੇਰ ਰਾਤ ਇੱਕ ਨੌਜਵਾਨ ਦਾ ਬੇਰਹਿਮੀ ਨਾਲ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਜਿਸ ਤੋਂ ਬਾਅਦ ਪੁਲਿਸ ਵੱਲੋਂ ਬਰੀਕੀ ਨਾਲ ਜਾਂਚ ਕਰਦੇ ਹੋਏ ਸੀਸੀਟੀਵੀ ਦੀ ਮਦਦ ਨਾਲ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਗੱਲ ਕੀਤੀ ਜਾ ਰਹੀ ਹੈ ਪੁਲਿਸ ਦਾ ਕਹਿਣਾ ਹੈ ਕਿ ਪਹਿਲਾਂ ਇਹਨਾਂ ਦੀ ਆਪਸ ਵਿੱਚ ਲੜਾਈ ਹੋਈ ਅਤੇ ਲੜਾਈ ਦੌਰਾਨ ਰਾਏਨਾਮਾ ਕਰਵਾਉਣਾ ਇਹ ਨੌਜਵਾਨ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਪੁਲਿਸ ਨੇ ਕਟਨਾ ਵਿੱਚ ਵਰਤਿਆ ਹਥਿਆਰ ਵੀ ਬਰਾਮਦ ਕੀਤਾ ਹੈ ਕੱਲ ਸ਼ਾਮ ਨੂੰ ਇੱਕ ਰਾਤ ਦੇ ਟਾਈਮ ਤੇ ਇੱਕ ਇਨਫੋਰਮੇਸ਼ਨ ਪੁਲਿਸ ਨੂੰ ਮਿਲੀ ਕਿ اسلامਾਬਾਦ ਏਰੀਆ ਦੇ ਵਿੱਚ ਕੁਝ ਕਿਤੇ ਲੜਾਈ ਹੋਈ ਜਿਸ ਤੋਂ ਬਾਅਦ ਇੱਕ ਵਿਅਕਤੀ ਦਾ ਕਤਲ ਹੋ ਗਿਆ ਜਿਸ ਤੇ ਇਮੀਡੀਏਟਲੀ ਪੁਲਿਸ ਦੁਆਰਾ ਐਕਸ਼ਨ ਲੈਂਦੇ ਹੋਏ ਸਾਡੇ ਏਡੀਸੀਪੀ ਸ਼੍ਰੀ ਵਿਸ਼ਾਲਜੀਤ ਸਿੰਘ ਉਹਨਾਂ ਦੇ ਨਾਲ ਏਸੀਪੀ ਜਸਪਾਲ ਸਿੰਘ ਤੇ ਉਹਨਾਂ ਦੇ ਐਸਐਚਓ ਇਮੀਡੀਏਟਲੀ ਇਹਨਾਂ ਨੇ ਐਕਸ਼ਨ ਲੈਂਦੇ ਹੋਏ ਸਾਰਾ ਉੱਥੇ ਮੌਕੇ ਤੇ ਪਹੁੰਚ ਕੇ ਜਿਹੜਾ ਤਫ਼ਤੀਸ਼ ਸ਼ੁਰੂ ਕੀਤੀ ਪਰਚਾ ਦਰਜ ਕੀਤਾ ਜਿਹਦੇ ਵਿੱਚ ਇਹ ਪਤਾ ਲੱਗਾ ਕਿ ਇੱਕ ਮੰਨਾ ਕ੍ਰਿਸ਼ਨ ਨਾਮ ਦਾ ਵਿਅਕਤੀ ਜਿਹਦਾ ਕਤਲ ਹੋਇਆ ਸੀਗਾ ਉਹ ਇੱਕ ਕੱਲ ਸ਼ਾਮ ਨੂੰ ਇੱਕ ਝਗੜਾ ਹੋਇਆ ਉਸ ਇਲਾਕੇ 'ਚ 7:30-8 ਵਜੇ ਦੇ ਕਰੀਬ ਜਿਹਦੇ ਵਿੱਚ ਕ੍ਰਿਸ਼ਨ ਨੇ ਉਹ ਝਗੜੇ ਨੂੰ ਜਿਹੜਾ ਵਿਕਤੀਆਂ ਦੇ ਨਾਲ ਹੋ ਰਿਹਾ ਸੀ 4-5 ਉਹਨਾਂ ਨੂੰ ਆਪਸ ਦੇ ਵਿੱਚ ਪਾ ਕੇ ਬਿਠਾ ਕੇ ਉਹਨਾਂ ਨੂੰ ਉਹ ਝਗੜੇ ਦਾ ਰਾਈਨਾਮਾ ਕਰਾਇਆ ਉਸੇ ਸਬੰਧ ਦੇ ਵਿੱਚ ਉਹ ਵਿਅਕਤੀ ਸ਼ਾਮ ਨੂੰ ਕ੍ਰਿਸ਼ਨ ਜਿਹੜਾ ਮੰਨੇ ਦੇ ਘਰ ਜੋ ਕ੍ਰਿਸ਼ਨ ਇੱਕ ਕਰਿਆਨੇ ਦੀ ਦੁਕਾਨ ਕਰਦਾ ਉਹਦੇ ਸਾਹਮਣੇ ਮੰਨੇ ਦਾ ਘਰ ਸੀਗਾ ਉਹਦੇ ਘਰ ਗਿਆ ਉੱਥੇ ਜਾ ਕੇ ਉਹ ਦੁਬਾਰਾ ਉਹਨਾਂ ਦੀ ਆਪਸ ਦੇ ਵਿੱਚ ਕਹਾ ਸੁਣੀ ਹੋ ਗਈ ਸ਼ਾਮ ਦੇ ਝਗੜੇ ਨੂੰ ਲੈ ਕੇ ਇਸ ਝਗੜੇ ਦੌਰਾਨ ਕ੍ਰਿਸ਼ਨ ਜਿਹੜਾ ਮੰਨੇ ਨੇ ਤੈਸ਼ ਚਾ ਕੇ ਕ੍ਰਿਸ਼ਨ ਨੇ ਸਿਰ ਤੇ ਦਾਤਰਨਾ ਵਾਰ ਕੀਤਾ ਜਿਹਦੇ ਨਾਲ ਉਹਦੀ ਉੱਥੇ ਮੌਤ ਹੋ ਗਈ ਇਸ ਵੰਦ ਦੇ ਵਿੱਚ ਇਮੀਡੀਏਟਲੀ ਪੁਲਿਸ ਨੇ ਕਾਰਵਾਈ ਕਰਦੇ ਹੋਏ ਕੁਝ ਘੰਟਿਆਂ ਦੇ ਵਿੱਚ ਹੀ ਜਿਹੜਾ ਮੇਨ ਮੁੱਖ ਦੋਸ਼ੀ ਆ ਮੰਨਾ ਉਹਨੂੰ ਗ੍ਰਿਫਤਾਰ ਕਰ ਲਿਆ ਉਹਦੇ ਨਾਲ ਜਿਹੜਾ ਇੱਕ ਸਾਥੀ ਕ੍ਰਿਸ਼ ਉਹ ਵੀ ਪਕੜਿਆ ਗਿਆ ਤੇ ਜੋ ਮੌਕੇ ਦੇ ਮੁਤਾਬਕ ਜਿਹੜੇ ਜਿਹੜੇ ਹੋਰ ਵਿਅਕਤੀਆਂ ਦਾ ਪਤਾ ਲੱਗ ਰਿਹਾ ਹੈ ਤਫਤੀਸ਼ ਤੇ ਸਾਹਮਣੇ ਆ ਰਹੇ ਹੈ ਜਿਹੜੇ ਉਹਨਾਂ ਦੇ ਸਾਥੀ ਰਹੇ ਨੇ ਉਹਨਾਂ ਨੂੰ ਵੀ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਏਗਾ ਝਗੜੇ ਦਾ ਕਾਰਨ ਕੀ ਹੈ ਝਗੜੇ ਦਾ ਕਾਰਨ ਜਿਹੜਾ ਕ੍ਰਿਸ਼ਨ ਹੈ ਉਹ ਇੱਕ ਖਰੀਆਨੇ ਦੀ ਦੁਕਾਨ ਕਰਦਾ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਤੇ ਮੰਨੇ ਦਾ ਕਾਰ ਬਿਲਕੁਲ ਉਹਦੇ ਸਾਹਮਣੇ ਆ ਮੰਨੇ ਨੂੰ ਇੱਕ ਸ਼ੱਕ ਸੀਗਾ ਕਿ ਜਿਹੜਾ ਕ੍ਰਿਸ਼ਨ ਹੈਗਾ ਉਹਦੀ ਦੁਕਾਨ ਤੇ ਜਿਹੜੇ ਕੁਝ ਜਿਹੜੇ ਲੜਕੇ ਆ ਕੇ ਬੈਠਦੇ ਹਨ ਉਹ ਉਹਦੇ ਜਿਹੜੇ ਇਹਦੇ ਮੰਨਾ ਦੀ ਵਾਈਫ ਦੇ ਉੱਪਰ ਕਿਸੇ ਤਰੀਕੇ ਦੀ ਮਾੜੀ ਨਜ਼ਰ ਰੱਖਦੇ ਨੇ ਜਿਹਦੇ ਸ਼ੱਕ ਦੇ ਵਿੱਚ ਉਹ ਇਹਨਾਂ ਦਾ ਪਹਿਲਾਂ ਵੀ ਝਗੜਾ ਹੋਇਆ ਤੇ ਇਸ ਝਗੜੇ ਦੇ ਵਿੱਚ ਜਦੋਂ ਸ਼ਾਮ ਨੂੰ ਉਹਨੇ ਇਸ ਤਰੀਕੇ ਦਾ ਇਹ ਜਿਹੜਾ ਮਾੜਾ ਘਰਾ ਅੰਜਾਮ ਦਿੱਤਾ ਕਿੰਨੇ ਕਿੰਨੇ ਲੋਕ ਇਸ ਵਿੱਚ ਅਰੈਸਟ ਹੋ ਚੁੱਕੇ ਨੇ ਇਹਦੇ ਵਿੱਚ ਹੁਣ ਤੱਕ ਦੋ ਦੋਸ਼ੀ ਜਿਹੜੇ ਜਿਹੜਾ ਮੁੱਖ ਦੋਸ਼ੀ ਹੈ ਮੰਨਾ ਉਹ ਅਰੈਸਟ ਹੋ ਚੁੱਕਾ ਹੈ ਜਿਹੜਾ ਕਿ ਇੱਕ ਜਿਹੜਾ ਈ ਰਿਕਸ਼ਾ ਚਲਾਉਣ ਦਾ ਕੰਮ ਕਰਦਾ ਇਹਦੇ ਨਾਲ ਜਿਹੜਾ ਕ੍ਰਿਸ਼ ਲੜਕਾ ਜੋ 18 ਸਾਲ ਦੇ ਕਰੀਬ ਉਹਦੀ ਉਮਰ ਆ ਉਹ ਫਿਜ਼ੋਥੈਰੇਪੀ ਦਾ ਕੰਮ ਕਰ ਰਿਹਾ ਸੀਗਾ ਸਿੱਖ ਰਿਹਾ ਸੀ ਜਿਹੜਾ ਉਹ ਕੰਮ ਕਰ ਰਿਹਾ ਸੀਗਾ ਸੋ ਇਹ ਜਿਹੜੇ ਦੋ ਦੋਸ਼ੀ ਜਿਹੜੇ ਮੇਨ ਉਹਦੇ ਚ ਫੜੇ ਗਏ ਨੇ ਪਲੱਸ ਇਹਦੇ ਵਿੱਚ ਦੀਪੂ ਜਸਪਾਲ ਤੇ ਟਿੱਕੀ ਹੋਰ ਜਿਹੜੇ ਇਹ ਤਿੰਨ ਦੋਸ਼ੀ ਜਿਹੜੇ ਨਾਮ ਸਾਹਮਣੇ ਆਏ ਨੇ ਉਹਨਾਂ ਦੇ ਵੀ ਜਲਦੀ ਅਰੈਸਟ ਹੋ ਜਾਣਗੇ ਜਿਹੜੀ ਮੁੰਡਾ ਦੀ ਸ਼ੱਕ ਦੀ ਵਜ੍ਹਾ ਦੇ ਨਾਲ ਹੀ ਕਤਲ ਹੋਇਆ ਉਹਨਾਂ ਦੇ ਕੋਲ ਹਾਂ ਬਿਲਕੁਲ ਉਹ ਸਾਰੇ ਜਾਣੇ ਹੀ ਪਰਚੇ ਦੇ ਵਿੱਚ ਹੈਗੇ ਨੇ ਤੇ ਜਲਦੀ ਅਰੈਸਟ ਹੋ ਜਾਣਗੇ ਸਰ ਮੰਨੇ ਦੇ ਕਹਿਣ ਦੇ ਮੁਤਾਬਿਕ ਜਿਹੜੇ ਹੈਗੇ ਸੀਗੇ ਦੋਸ਼ੀ ਉਹ ਉਹ ਪਹਿਲਾਂ ਵੀ ਮਤਲਬ ਉਹਨਾਂ ਪਹਿਲਾਂ ਪਰਚੇ ਹੋਏ ਸੀਗੇ ਉਹ ਬਦਮਾਸ਼ੀ ਕਾਈਡ ਸੀ ਪਹਿਲਾਂ ਹੈ ਪਰਚੇ ਨਹੀਂ ਜਿਹੜੇ ਦੋ ਦੋਸ਼ੀ ਆ ਮੰਨਾ ਤਕਰੇਸ਼ ਹੁਣ ਤੱਕ ਜਿਹੜੇ ਦੋਸ਼ੀ ਜਿਹੜਾ ਮੇਨ ਮੰਨਾ ਜਿਹੜਾ ਮੁੱਖ ਦੋਸ਼ੀ ਆ ਉਹਦੇ ਖਿਲਾਫ ਕੋਈ ਪਰਚਾ ਨਹੀਂ ਦਰਜ ਤੇ ਜਿਹੜਾ ਕ੍ਰਿਸ਼ ਹੈ ਉਹਦੇ ਖਿਲਾਫ ਵੀ ਕੋਈ ਪਰਚਾ ਨਹੀਂ ਦਰਜ ਜਿਹੜੇ ਮਰੀ ਹੈ ਜਿਹੜਾ ਜਿਹੜਾ ਕ੍ਰਿਸ਼ ਜਿਹੜਾ ਮਰਿਆ ਹਮਤ ਜਿਹੜਾ ਮਰਿਆ ਹੈਗਾ ਉਹਦੇ ਖਿਲਾਫ ਵੀ ਅਸੀਂ ਚੈੱਕ ਕਰਕੇ ਜਦੋਂ ਤਫ਼ਤੀਸ਼ ਦੇ ਵਿੱਚ ਜੇ ਸਾਹਮਣੇ ਆਇਆ ਕੋਈ ਉਹਦੇ ਖਿਲਾਫ ਉਹ ਵੀ ਦੱਸ ਦਾਂਗੇ ਲੇਕਿਨ ਜਿਹੜਾ ਮੁੱਖ ਦੋਸ਼ੀ ਅਸੀਂ ਫਿਲਹਾਲ ਉਹਦਾ ਦੱਸ ਜਨਾਨੀ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ